ਨਹੀਂ ਦੂਰ ਹੋ ਸਕਦੀ, ਮਰ ਜਾਵਾਂਗੇ, ਪੰਥ ਨਾਲੋਂ ਕਦੀ ਟੁੱਟ ਨਹੀਂ ਸਕਦੀ। ਸਾਧ ਸੰਗਤ ਜੀ, ਕਿਉਂ ਚਿੰਤਾ ਕਰਦੇ ਹੋ? ਚੋਣਾਂ ਲੜਾਂਗੇ। ਕਹਿੰਦੇ ਨਿਸ਼ਾਨ ਕਿੱਥੋਂ ਲਾਏਗੇ, ਕਿੱਥੋਂ ਲਾਓਗੇ? ਆ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾਂ ਲੜਦੀ ਵੀ ਹੈ, ਚੋਣਾਂ ਜਿੱਤਦੀ ਵੀ ਹੈ, ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ, ਆਜ਼ਾਦ ਲੜ ਲਾਂਗੇ। ਨਾ ਟਿਕਟ ਦੇਣਗੇ, ਨਾ ਸਹੀ, ਆਜ਼ਾਦ ਲੜ ਲਾਂਗੇ। ਮੈਨੂੰ ਪਤਾ ਸੀ, ਲੋਕਾਂ ਨੂੰ ਪਤਾ ਅਕਾਲੀ ਹੈ, ਵੋਟਾਂ ਪਾ ਹੀ ਦੇਣਗੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿੰਦੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ, ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਾਡਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ Bibi Jagir Kaur Shiromani Akali Dal ਦੇ ਵਿੱਚ ਮੁੜ ਸ਼ਾਮਲ ਹੋ ਗਏ ਨੇ। ਉਹਨਾਂ ਦੇ ਘਰੇ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਸੀ ਤੋਂ ਬੀਬੀ ਵੱਲੋਂ ਕਿਹਾ ਗਿਆ ਕਿ ਮੈਂ Akali Dal 'ਚ ਸੀ, Akali Dal ਹਾਂ ਤੇ Akali Dal 'ਚ ਰਹਾਂਗੀ। ਕਾਫੀ ਚਰਚਾਵਾਂ ਛਿੜੀਆਂ ਸੀਗੀਆਂ ਤੇ ਮੈਨੂੰ ਕਿਹਾ ਗਿਆ ਸੀਗਾ ਤੁਸੀਂ ਚੋਣ ਕਿੱਥੋਂ ਲੜੋਗੇ। ਮੈਂ ਕਿਹਾ ਸੀ ਮੈਂ ਆਜ਼ਾਦ ਲੜਨ ਨੂੰ ਵੀ ਤਿਆਰ ਹਾਂ, ਕਿਉਂਕਿ ਲੋਕਾਂ ਨੂੰ ਪਤਾ ਮੈਂ Akali Dal ਦੀ ਆ, ਮੈਨੂੰ Akali Dal ਦੀ ਹੋਣ ਦੇ ਨਾਤੇ ਮੈਨੂੰ ਵੋਟ ਪਾ ਦੇਣਗੇ।
ਨਹੀਂ ਦੂਰ ਹੋ ਸਕਦੀ, ਮਰ ਜਾਵਾਂਗੇ, ਪੰਥ ਨਾਲੋਂ ਕਦੀ ਟੁੱਟ ਨਹੀਂ ਸਕਦੀ। ਸਾਧ ਸੰਗਤ ਜੀ, ਆ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ, ਬੀਬੀ ਜੀ ਫੈਸਲਾ ਕੀ ਹੈ, ਚੋਣਾਂ ਨਗਰ ਪੰਚਾਇਤ ਦੀਆਂ ਆ ਗਈਆਂ, ਕਿਉਂ ਚਿੰਤਾ ਕਰਦੇ ਹੋ, ਚੋਣਾਂ ਲੜਾਂਗੇ। ਕਹਿੰਦੇ ਨਿਸ਼ਾਨ ਕਿੱਥੋਂ ਲਾਏਗੇ, ਕਿੱਥੋਂ ਲਾਓਗੇ? ਮੈਂ ਕਿਹਾ ਆਪੇ ਦੇ ਦੂਗਾ। ਸਰਦਾਰ ਕਹਾਂਗੀ ਚੀਮਾ ਸਾਹਿਬ ਨੂੰ, ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ, ਮੈਨੂੰ ਨਹੀਂ ਦੇਣੀ ਟਿਕਟ, ਨਾ ਦਿਓ, ਨਗਰ ਪੰਚਾਇਤ ਦੇ ਚੋਣ ਲੜਾ ਲਾਂ। ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾਂ ਹੋਈਆਂ, ਜਦ ਚੋਣਾਂ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਤਾ ਸਾਰੇ ਪੰਜਾਬ ਦੇ ਵਿੱਚ। ਬਾਦਲ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ? ਇਸ ਬੇਗੋਵਾਲ 'ਚ। ਇੱਕ ਕਮੇਟੀ ਬਣੀ ਸਿਰਫ Shiromani Akali Dal ਦੀ, ਇੱਕ ਕਮੇਟੀ। ਪ੍ਰਧਾਨ ਬੈਠਾ ਹੋਣਾ ਮੇਰਾ ਇੱਥੇ ਲਾਡਲਾ ਜਿਹਾ, ਉਹ ਬੈਠਾ ਐਮਏ ਪੜ੍ਹਿਆ ਹੋਇਆ ਸਰਦਾਰ ਰਜਿੰਦਰ ਸਿੰਘ ਜੀ, ਸਾਰੇ ਐਮਸੀ ਜਿੱਤ ਕੇ ਇੱਕ ਕਮੇਟੀ ਬਣਾਈ।
ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ, ਜਿੱਦਾਂ ਹੁਣ ਬੈਠੇ ਆ, ਕਹਿੰਦੇ ਕੈਪਟਨ ਸਾਹਿਬ ਸਾਰੀਆਂ ਕਮੇਟੀਆਂ ਹਾਰ ਗਈਆਂ, ਸਟਾਪੇਜ ਜਾ ਕੇ ਬੇਗੋਵਾਲ ਲੱਗਾ। ਉਹਨੇ ਕਿਹਾ ਉੱਥੇ ਦਾ ਅਸਥਾਨ ਬੜਾ ਉੱਚਾ। ਮੈਂ ਜਾਣਦਾ ਕਿ ਜਦੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ, ਰਾਜਾ ਯਾਦਵਿੰਦਰ ਸਿੰਘ ਦਾ ਬਾਪ ਦਾ ਬੜਾ ਪਿਆਰ ਸੀ, ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਹੁੰਦੇ ਸੀ, ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ ਇੱਕ ਵੋਟ ਤੇ ਇੱਕ ਨੋਟ ਪਾਇਓ ਜੋਗਿੰਦਰ ਸਿੰਘ ਮਾਨ ਨੂੰ, ਇੱਕ ਵੋਟ ਤੇ ਇੱਕ ਨੋਟ। ਇਹ ਪਰੰਪਰਾ ਹੈ ਸਾਡੇ ਇਲਾਕੇ ਦੀ, ਇਹ ਪਰੰਪਰਾ ਹੈ ਸੰਤ ਬਾਬਾ ਪ੍ਰੇਮ ਸਿੰਘ ਸੇਵਕਾਂ ਦੀ, ਇਹ ਪਰੰਪਰਾ ਹੈ ਕਿ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ। ਔਰ ਮੈਂ ਸੱਚ ਕਹਿੰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਿ Bibi Jagir Kaur ਨੂੰ ਕੋਈ ਚਿੰਤਾ ਨਹੀਂ ਹੁੰਦੀ, ਨਾ ਕੋਈ ਇੰਡਸਟਰੀ ਹੈ, ਨਾ ਕੋਈ ਫੈਕਟਰੀ ਹੈ, ਨਾ ਕੋਈ ਮਾਲ ਹੈ, ਨਾ ਕੋਈ ਸ਼ੈਲਰ ਹੈ। ਬਾਦਲ ਸਾਹਿਬ, ਇਹ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾਂ ਲੜਦੀ ਵੀ ਹੈ, ਚੋਣਾਂ ਜਿੱਤਦੀ ਵੀ ਹੈ, ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ। ਕਿਉਂ? ਕਿਉਂਕਿ ਮੈਨੂੰ ਮਨ 'ਚ ਵਸਾਇਆ ਹੋਇਆ। ਦੋ ਚਾਰ ਬੰਦਿਆਂ ਨੂੰ ਥੋੜੇ ਜਿਹੇ ਸ਼ਰਾਰਤੀ ਲੋਕਾਂ ਨੇ ਹੱਥ ਲਾਤਾ, ਆਵਾਜ਼ ਹੀ ਦੇਤੀ, ਤੁਸੀਂ ਚੱਕੋ ਝੰਡਾ ਆ, ਕੋਈ ਨਹੀਂ ਹਿੱਲਿਆ ਮੇਰਾ ਵਰਕਰ, ਕੋਈ ਹਿੱਲਿਆ ਨਹੀਂ। ਕਹਿੰਦੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ, Akali Dal ਚ ਰਹਾਂਗੇ, ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ। ਮਾਯੂਸ ਸਨ, ਬੜੀ ਚਿੰਤਾ ਸੀ ਮਨ ਚ ਇਹਨਾਂ ਦੇ। ਪਰ ਮੈਂ ਇੱਕੋ ਗੱਲ ਕਹਿੰਦੀ ਸੀ, ਚਿੰਤਾ ਨਾ ਕਰੋ, 27 ਦੀ ਚੋਣ ਆਉਣੀ ਹੈ, ਲੜਾਂਗੀ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ ਆਜ਼ਾਦ ਲੜ ਲਾਂਗੀ, ਨਾ ਟਿਕਟ ਦੇਣਗੇ ਨਾ ਸਹੀ ਆਜ਼ਾਦ ਲੜ ਲਾਂਗੀ। ਮੈਨੂੰ ਪਤਾ ਸੀ, ਲੋਕਾਂ ਨੂੰ ਪਤਾ ਅਕਾਲੀ ਹੈ, ਵੋਟਾਂ ਪਾ ਹੀ ਦੇਣਗੇ। ਪਹਿਲਾਂ ਪਿੱਛੇ ਦੀ ਵਾਰੀ ਤਾਂ ਮੈਂ ਹਾਰ ਹੀ ਗਈ ਸੀ, ਕਿਹੜੀ ਗੱਲ ਹੈ। ਸੋ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ, ਪਰ ਮੈਂ ਹੁਣ ਕਰਨੀਆਂ ਨਹੀਂ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ ਜੋ ਮੈਂ ਬੋਲਣ ਡਈ ਹੈ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਹੀਂ ਕਰਦੀ, ਨਹੀਂ ਕਰਦੀ। ਮੈਨੂੰ ਪਤਾ ਹੈ ਇਹਨਾਂ ਦਾ ਸੁਭਾਅ ਦਾ, ਕਿਉਂਕਿ ਮਹਿਸੂਸ ਕਰਦੇ ਹੁੰਦੇ ਆ, ਇਹ ਮਹਿਸੂਸ ਬਹੁਤ ਛੇਤੀ ਕਰ ਜਾਂਦੇ, ਬਹੁਤ ਛੇਤੀ। ਪ੍ਰਧਾਨ ਵੀ ਲਾਡਲਾ, ਅਸੀਂ ਵੀ ਲਾਡਲੇ, ਅਸੀਂ ਹੈ ਹੀ ਲਾਡਲੇ, ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਕਰਦੇ ਆ, ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, 8 ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ। ਮੈਂ ਕੀ ਗੱਲ, ਜੈਪੁਰ ਸੀ ਮੈਂ, ਕਹਿੰਦੇ ਉਦਾਂ ਹੀ ਜਰਾ ਐਨਰਜੀ ਜੀ ਮਿਲ ਜਾਂਦੀ, ਤੁਸੀਂ ਵਾਹਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ। ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ, ਕਾਰਨ ਤਾਂ ਹੀ ਲੋਕੀ ਨਹੀਂ ਸੀ ਮੰਨਦੇ, ਤਾਂ ਹੀ ਕਹਿੰਦੇ ਸੀ ਬੀਬੀ ਬੀਬੀ ਕਿੱਥੇ ਛੱਡ ਸਕਦੀ ਹੈ, ਬੀਬੀ ਨਹੀਂ ਵੱਖਰੀ ਹੋ ਸਕਦੀ। ਬਾਦਲ ਸਾਹਿਬ ਇੱਕੋ ਬੇਨਤੀ ਹੈ, ਅੰਦਰ ਦਰ ਪਾਰਟੀ ਦਾ ਦਰਦ ਹੈ, ਅੰਦਰ ਉਸ ਧਾਰਮਿਕ ਸੰਸਥਾ ਦਾ ਦਰ ਹੈ। ਮੇਰੀ ਸ਼੍ਰੋਮਣੀ ਕਮੇਟੀ, ਕੌਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਇੱਥੇ ਨਹੀਂ ਕੁਝ ਵੀ ਕਹਿਣਾ, ਅੰਦਰ ਵੜ ਕੇ ਤੁਹਾਡੇ ਨਾਲ ਸਭ ਵਾਸਤੇ ਪਾਉਂਗੀ। ਪਹਿਲਾਂ ਵੀ ਪਾਉਂਦੀ ਰਹੀ ਹਾਂ, ਹੁਣ ਵੀ ਪਾਉਂਗੀ। ਤੁਸੀਂ ਮੈਨੂੰ ਪਤਾ ਤੁਸੀਂ ਚਿੰਤਾ ਕਰਦੇ ਹੋ, ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ। ਤੁਸੀਂ ਕਹਿੰਦੇ ਹੁੰਦੇ ਹੈ ਨੱਕ ਦੀ ਸੇਧ ਨਾਲ ਤੱਕੜੀ ਦਿਸਦੀ ਹੈ, ਨਹੀਂ ਕਮਜ਼ੋਰ ਹੋਣੀ ਚਾਹੀਦੀ। ਸੋ ਸਾਧ ਸੰਗਤ ਜੀ, ਆਓ ਆਉਣ ਵਾਲੇ ਸਮੇਂ 'ਚ ਜੇ ਤੁਹਾਡੀ ਸੇਵਾਦਾਰ ਨੇ ਕੋਈ ਸ਼ਬਦ ਵੱਧ ਘੱਟ ਬੋਲ ਲਿਆ ਹੋਵੇ, ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆ ਹੋਵੇ, ਕੋਈ ਤੁਹਾਡੀ ਇੱਜ਼ਤ ਦੇ ਸਤਿਕਾਰ ਦੇ ਖਿਲਾਫ ਬੋਲ ਲਿਆ ਹੋਵੇ, ਮੈਂ ਖਿਮਾ ਦੀ ਜਾਚਕ ਹਾਂ। ਕਿਉਂਕਿ ਕਈ ਵਾਰੀ ਵਲਵਲੇ ਹੁੰਦੇ ਹੈ, ਬਹੁਤ ਕੁਝ ਕਹਿ ਜੀਦਾ, ਤੁਸੀਂ ਮਹਿਸੂਸ ਨਹੀਂ ਕਰੋਗੇ। ਮੈਂ ਆਪਣੀ ਸਾਰੀ ਸੰਗਤ ਕੋਲੋਂ ਖਿਮਾ ਦੀ ਜਾਚਕ ਹਾਂ। ਮੇਰੀਆਂ ਭੈਣਾਂ, ਬਾਦਲ ਸਾਹਿਬ, ਬੜੀ ਮੇਰੇ ਮਨ ਤੇ ਬੋਝ ਸੀ, ਘਰ ਬਹਿ ਗਈਆਂ। ਮੈਂ ਕਿਹਾ ਨਹੀਂ, ਨਹੀਂ ਬਹਿਣ ਦੇਣਾ, ਸਾਰੇ ਹੀ ਚੱਲੋ। ਅੱਜ ਸਾਰਾ ਕਾਫਲਾ ਆਇਆ, ਕਹਿਣ ਲੱਗੇ ਨਾ, ਜਦੋਂ ਪਾਰਟੀ ਛੱਡਣੀ ਨਹੀਂ, ਜਦੋਂ Akali Dal ਛੱਡਣਾ ਹੀ ਨਹੀਂ, ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ Akali Dal ਦਾ ਹੀ ਕਰਨਾ ਹੈ, ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ। ਜਿੱਦਾਂ ਚੀਮਾ ਸਾਹਿਬ ਨੇ ਕਿਹਾ, ਅੱਜ ਕਾਫਲਾ ਬਣ ਕੇ ਤੁਰਨ ਲੱਗਾ, ਤਕੜੇ ਹੋ ਕੇ ਤੁਰਾਂਗੇ। ਤੇ ਮੈਨੂੰ ਆਸ ਹੈ ਸਰਦਾਰ ਸਤਪਾਲ ਸਿੰਘ ਜੀ ਰਿਚੀ, ਬਾਦਲ ਸਾਹਿਬ ਦਾ, ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ, ਕਿੱਥੇ ਤੱਕ ਦੇਖੋਗੇ? ਸਰਦਾਰ ਸਤਪਾਲ ਸਿੰਘ ਰਿਚੀ ਜ਼ੋਰ ਲਾ ਕੇ ਮਰ ਗਏ ਸਾਰੇ, ਚੱਲ Bibi Jagir Kaur ਦਾ ਇਲਾਕਾ ਸਾਂਭ। ਧੰਨਵਾਦ ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਸਥਾਨ ਛੱਡ ਦਈਏ, ਹੋ ਨਹੀਂ ਸਕਦਾ। ਪਰ ਜਿਹੜੇ ਸ਼ਰਾਰਤੀ ਸੀ ਬਾਹਰੋਂ ਬਾਹਰੋਂ ਲੁੱਤੀਆਂ ਲਾਉਣ ਵਾਲੇ, ਉਹ ਇੰਚਾਰਜ ਲੱਗਣ ਨੂੰ ਭੱਜ ਪਏ, ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ। ਚਿੜੀ ਫੜਕ ਕਿੱਦਾਂ ਜਾਵੇ? ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, Bibi Jagir Kaur ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ। ਇਹ ਮੈਂ ਕਹਿ ਸਕਦੀ ਹੈ, Akali Dal ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਤਾਂ ਇਸ ਸਤਪਾਲ ਸਿੰਘ ਰਿਚੀ ਨੇ ਕਿਹਾ, ਜਿੱਤੇਗਾ ਤੇ ਇਸ ਸਥਾਨ ਤੋਂ ਜਿੱਤੇਗਾ, ਜਿੱਤੇਗਾ ਤੇ ਇੱਥੋਂ ਹੀ ਤਕੜਾ ਹੋਏਗਾ, ਨਹੀਂ ਤੇ ਨਹੀਂ ਜਿੱਤ ਸਕਦਾ, ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ। ਇਹ ਧੁਰਾ ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉੱਥੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ, ਗਰੁੱਪ ਨਾ ਬਣਨ ਦਿਓ। ਅਸੀਂ ਬਰਦਾਸ਼ਤ ਨਹੀਂ ਕਰਨਾ, ਅਸੀਂ ਕਰ ਹੀ ਨਹੀਂ ਸਕਦੇ। ਇੱਥੇ ਸਭ ਇਕੱਠੇ ਹੈ, ਇੱਕ ਝੰਡੇ ਥੱਲੇ ਹੈ, ਖਾਲਸਾ ਪੰਥ ਦੇ ਝੰਡੇ ਥੱਲੇ, ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ Shiromani Akali Dal ਦੇ ਝੰਡੇ ਥੱਲੇ।
ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿੰਨੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ। ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ Shiromani Akali Dal ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, Shiromani Akali Dal ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆ ਨਾ ਮੰਗੇ, ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ।
ਸੋ Bibi Jagir Kaur ਨੇ ਕਿਹਾ ਹੈ ਕਿ ਸਾਨੂੰ ਇਕਜੁੱਟਤਾ ਨਾਲ ਲੜਨ ਦੀ ਲੋੜ ਹੈ, Shiromani Akali Dal ਇਕੱਠਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਮੁਹਿੰਮ ਵੀ ਤੋਰਾਂਗੇ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।